ਤਿੰਨ ਥਾਵਾਂ ਤੋਂ ਬੰਦ ਕਰਨਾ, ਹਰਿਆਣਾ ਬੰਦ ਨਹੀਂ ਹੋ ਜਾਂਦਾ। ਅਸੀਂ ਪੰਜਾਂ ਥਾਵਾਂ ਵੀ ਜਾ ਸਕਦੇ ਜੇ ਜਾਣਾ ਚਾਹੀਏ। ਜੇ ਦਿੱਲੀ ਜਾਣਾ ਚਾਹੀਏ ਅੱਜ, ਇਹ ਜਾਇਆ ਜਾ ਸਕਦਾ, ਪਰ ਡੱਲੇਵਾਲ ਸਾਹਿਬ ਨੇ ਕਾਹਲ ਕੀਤੀ ਆ। ਉਹਨੇ ਬਹਿ ਕੇ ਸਕੀਮ ਨਹੀਂ ਬਣਾਈ। ਜੇ ਕਿਤੇ ਬਹਿ ਕੇ ਸਕੀਮ ਬਣਾਈ ਹੁੰਦੀ ਤੇ ਜਿਵੇਂ ਪਿਛਲੀ ਵਾਰੀ ਗਏ ਸੀ, ਪਹਿਲੇ ਕੁਝ ਘੰਟਿਆਂ 'ਚ ਹੀ ਉੱਡ ਗਿਆ ਸੀਗਾ ਇਹ ਸ਼ੰਭੂ ਵਾਲਾ ਮੋਰਚਾ। ਇਹ ਇਹ ਐਂ ਹੀ ਉੱਡ ਜਾਣਾ ਸੀ ਤਾਸ਼ ਦੇ ਪੱਤਿਆਂ ਵਾਂਗੂ।
ਪਰ ਉਹ ਪਰ ਉਹ ਤਾਂ ਕਹਿੰਦੇ ਨੇ ਪ੍ਧਾਨ ਜੀ ਕਿ ਇਹ ਸਾਡੇ ਨਾਲ ਨਹੀਂ ਤੁਰੇ। ਕਈ ਇਸ ਤਰ੍ਹਾਂ ਦੇ ਵੀ ਬਿਆਨ ਆ ਰਹੇ ਨੇ ਕਈਆਂ ਦੇ ਵੀ ਇਹ ਗੱਦਾਰ ਨੇ, ਸਾਡੇ ਨਾਲ ਨਹੀਂ ਤੁਰੇ ਦਿੱਲੀ ਵੱਲ।
ਦੇਖੋ, ਤਿੰਨ ਕਾਨੂੰਨ ਹਟਾ ਕੇ ਆਏ ਆ, ਜਿੱਤ ਕੇ ਨਹੀਂ ਆਏ? ਤਿੰਨ ਕਾਨੂੰਨ ਜਿੱਤ ਕੇ ਆਏ। ਦੇਖੋ, ਕਈ ਲੋਕ ਉਦੋਂ ਕਹਿੰਦੇ ਹੁਣ ਐਮਐਸਪੀ ਵੀ ਜਿੱਤ ਕੇ ਚੱਲ ਗਈ। ਦੇਖੋ, ਤਿੰਨ ਕਾਨੂੰਨ ਜਿੱਤੇ ਆਏ ਆ। ਇਹ ਐਮਐਸਪੀ ਦੀ ਲੜਾਈ ਅਸੀਂ ਅਜੇ ਵੀ ਸਮਝਦੇ ਆ, ਇਹ ਬਹੁਤ ਵੱਡੀ ਲੜਾਈ ਆ। ਜਿੱਦਣ ਇਹ ਜਿੱਤ ਲਈ ਸਮਾਜਵਾਦ ਬਿਲਕੁਲ। ਅੱਜ ਸੰਯੁਕਤ ਮੋਰਚੇ ਨੂੰ ਹਿੰਦੁਸਤਾਨ ਦੀਆਂ ਵੱਡੀਆਂ ਤਾਕਤਾਂ ਨੇ, ਵੇਖ, ਦੋ ਸਰਕਾਰਾਂ ਨੇ ਸਾਡੇ ਫੈਸਲੇ ਨੂੰ ਮੰਨ ਲੈਣਾ। ਤਾਮਿਲਨਾਡੂ ਤੇ ਕੇਰਲਾ ਦੀ ਦੋ ਸਰਕਾਰ ਨੇ ਕਿਹਾ ਵੀ ਜੋ ਐਸਕੇਐਮ ਨੇ ਕੀਤਾ ਅਸੀਂ ਨਾਲ ਆ ਇਹਦੇ।
ਹੂੰ ਠੀਕ ਹੈ।
ਇਸ ਤਰ੍ਹਾਂ ਸ਼੍ਰੋਮਣੀ ਕਮੇਟੀ ਨੇ ਅੱਜ ਫੈਸਲਾ ਕੀਤਾ ਵੀ ਅਸੀਂ ਐਸਕੇਐਮ ਦੇ ਨਾਲ ਆ। ਅਸੀਂ ਅੱਜ ਦੀ ਕਾਲ ਦੇ ਨਾਲ ਆ। ਉਹਨਾਂ ਨੇ ਆਪਣੀਆਂ ਵਿੱਦਿਅਕ ਸੰਸਥਾਵਾਂ ਬੰਦ ਰੱਖੀਆਂ, ਧਾਰਮਿਕ ਜਥੇਬੰਦੀਆਂ, ਹੋਰ ਜਿਵੇਂ ਦਲਿਤ ਆਰਗੇਨਾਈਜੇਸ਼ਨਾਂ, ਹੋਰ ਸਾਰੇ ਅੱਜ ਸਾਡੇ ਨਾਲ ਆ। ਅੱਜ ਪੰਜਾਬ 'ਚ ਕੀ, ਸਾਰੇ ਹਿੰਦੁਸਤਾਨ 'ਚ ਵੱਡਾ ਹੁੰਗਾਰਾ ਮਿਲਿਆ। ਆਉਣ ਵਾਲੇ ਦਿਨਾਂ 'ਚ ਇਹ ਜਿਹੜਾ ਅੱਜ ਦਾ ਫਤਵਾ, ਮੈਂ ਸਮਝਦਾ ਮੋਦੀ ਦੇ ਖਿਲਾਫ ਲੋਕਾਂ ਨੇ ਫਤਵਾ ਦੇ ਦਿੱਤਾ। ਕੱਲੇ ਚੋਣਾਂ ਨਾਲ ਫਤਵੇ ਨਹੀਂ ਹੁੰਦੇ, ਲੋਕ ਸੜਕਾਂ ਦੇ ਫਤਵੇ ਵੀ ਦਿੰਦੇ ਆ। ਹੁਣ ਸੜਕਾਂ ਦੇ ਫਤਵੇ ਦੇਵਾਂਗੇ ਮੋਦੀ ਨੂੰ। ਮੋਦੀ ਨੇ ਜਿਵੇਂ ਵੇਖਾਂਗੇ, ਮੋਦੀ ਪੰਜਾਬ ਵੇਖੇ ਤਾਂ ਸਹੀ ਆ ਕੇ।
ਮੋਦੀ ਤੇ ਬੀਜੇਪੀ ਤੀਜੀ ਵਾਰ ਬੜੀ ਮੌਜ ਨਾਲ ਸਰਕਾਰ ਬਣਾਉਣ ਦੀ ਉਮੀਦ 'ਚ ਸੀ। ਲੱਗਦਾ ਵੀ ਤੁਹਾਡੇ ਬੰਦ ਦੇ ਸੱਦੇ ਨੂੰ ਜਿਵੇਂ ਦਾ ਹੰਗਾਰਾ ਮਿਲਿਆ ਵੀ ਇਹਨਾਂ ਦੀ ਉਸ ਉਮੀਦ ਤੇ ਪਾਣੀ ਵੀ ਫਿਰ ਸਕਦਾ।
ਬਿਲਕੁਲ, ਜਿੱਧਰ ਨੂੰ ਉਹ ਲਿਜਾ ਰਿਹਾ ਸੀ ਗੱਲ, ਉਦੋਂ ਉਲਟ ਪਾਸੇ ਨੂੰ ਮੁੜ ਗਈ ਆ। ਜਿੱਦਣ ਦਾ ਆ ਕਿਸਾਨ ਅੰਦੋਲਨ ਚੱਲਿਆ ਦੁਬਾਰਾ, ਉਹ ਗੱਲ ਐਮਐਸਪੀ ਤੇ ਹੋਣ ਲੱਗੀ ਆ, ਕਿਸਾਨਾਂ ਤੇ ਹੋਣ ਲੱਗੀ ਆ। ਦੇਖੋ, ਸਾਡੇ ਘੋਲ ਦਾ ਜਿਹੜਾ ਪਿਛਲਾ ਘੋਲ ਲੜਿਆ, ਉਹਨੇ ਸਾਰੇ ਯੂਰਪ ਦੇ ਵਿੱਚ ਘੋਲ ਲੜਨੇ ਸਿਖਾਤੇ ਕਿਸਾਨਾਂ।
ਹਾਂਜੀ, ਜੀ ਬਿਲਕੁਲ।
ਵੇਖ, ਜਿਵੇਂ ਅਸੀਂ ਟਰੈਕਟਰ ਕੱਢ ਕੇ ਗਏ ਆ, ਸਾਰੇ ਯੂਰਪ ਦੇ ਵਿੱਚ ਟਰੈਕਟਰ ਘੁੰਮਦੇ ਫਿਰਦੇ ਟਰੈਕਟਰ ਕਿਸਾਨਾਂ ਦੇ।
ਪਰ ਪਰ ਹਰਿਆਣੇ ਦਾ ਮੁੱਖ ਮੰਤਰੀ ਖੱਟਰ ਤਾਂ ਇਹ ਕਹਿੰਦਾ ਹੈ, ਕੱਲ ਦਾ ਬਿਆਨ ਹੈ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਟਰੈਕਟਰ ਤਾਂ ਖੇਤਾਂ ਵਾਸਤੇ ਹੁੰਦੇ ਨੇ। ਕਹਿੰਦਾ ਕਿਸਾਨ ਬਿਲਕੁਲ ਗਲਤ ਕਰ ਰਹੇ ਨੇ ਵੀ ਇਹ ਟਰੈਕਟਰ ਨੂੰ ਸੜਕਾਂ ਤੇ ਲੈ ਆਉਂਦੇ ਨੇ। ਫਿਰ ਉਹ ਕਹਿੰਦਾ ਵੀ ਜਿਹੜਾ ਇਹ ਵਿੱਚ ਰਾਸ਼ਨ ਰੱਖ ਕੇ ਕਈ ਮਹੀਨਿਆਂ ਦਾ ਲੈ ਕੇ ਆਉਂਦੇ ਨੇ, ਇਹ ਤਾਂ ਕਹਿੰਦਾ ਬਿਲਕੁਲ ਗਲਤ ਗੱਲਾਂ ਨੇ।
ਅਸੀਂ ਘੋੜਾ ਲਿਆਈਏ, ਊਠ ਲਿਆਈਏ, ਟਰੈਕਟਰ ਲਿਆਈਏ, ਸਾਡੀ ਮਰਜ਼ੀ ਦਾ ਸਵਾਲ ਹੈ। ਇਹ ਮੋਦ- ਇਹ ਖੱਟਰ ਦੀ ਮਰਜ਼ੀ ਦਾ ਸਵਾਲ ਨਹੀਂ। ਅਸੀਂ ਕੀ ਲੈ ਕੇ ਚੱਲਣਾ, ਅਸੀਂ ਸਾਈਕਲਾਂ ਤੇ ਵੀ ਜਾ ਸਕਦੇ ਹਾਂ, ਸਾਨੂੰ ਕੋਈ ਡੱਕਾ ਨਹੀਂ ਹੈ ਜਿਹੜਾ।
ਬੀਜੇਪੀ ਤੇ ਮੋਦੀ ਸਰਕਾਰ ਦੀਆਂ ਉਮੀਦਾਂ ਤੋਂ ਐਨ ਉਲਟ ਅੱਜ ਪੂਰਾ ਭਾਰਤ ਬੰਦ ਦੇ ਸੱਦੇ ਨੂੰ ਵੱਡਾ ਸਮਰਥਨ ਮਿਲਿਆ। ਮੋਗਾ ਦੇ ਮੇਨ ਚੌਂਕ ਤੋਂ ਤੁਹਾਨੂੰ ਲਾਈਵ ਦਿਖਾ ਰਿਹਾ, ਪੂਰਾ ਬਾਜ਼ਾਰ ਮੋਗੇ ਦਾ ਬੰਦ ਹੈ, ਮੇਨ ਚੌਂਕ ਹੈ, ਉਧਰ ਸਾਹਮਣੇ ਬੱਸ ਸਟੈਂਡ ਹੈ। ਬੱਸ ਸਟੈਂਡ ਦੇ ਵਿੱਚ ਵੀ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਬੰਦ ਖੜੀਆਂ ਨੇ। ਸੈਂਕੜੇ ਕਿਸਾਨ, ਮਜ਼ਦੂਰ, ਮੁਲਾਜ਼ਮ, ਰੇਹੜੀਆਂ ਵਾਲੇ, ਹਰ ਤਬਕਾ ਜਿਹੜਾ ਇੱਥੇ ਚੌਂਕ ਦੇ ਵਿੱਚ ਆ ਕੇ ਬੈਠਾ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਹੁਣ ਮੋਦੀ ਸਰਕਾਰ ਕੀ ਕਰੇਗੀ, ਹੁਣ ਮੋਦੀ ਸਰਕਾਰ ਕੀ ਸੋਚੇਗੀ, ਹੁਣ ਕਿਹੜਾ ਪੈਂਤੜਾ ਲਵੇਗੀ, ਕਿਉਂਕਿ ਨੁਕਸਾਨ ਹੁਣ ਸਿਆਸੀ ਤੌਰ ਤੇ ਵੀ ਹੋਏਗਾ। ਜਿਹੜਾ ਲੱਗਦਾ ਸੀ ਉਹਨਾਂ ਨੂੰ ਕਿ ਮੌਜ ਨਾਲ ਤੀਜੀ ਵਾਰ ਸਰਕਾਰ ਬਣਾ ਜਾਵਾਂਗੇ, ਉਹ ਹੁਣ ਜਿਹੜੀ ਗੱਲ ਹੈ ਉਹ ਦੂਰ ਦੀ ਕੌਡੀ ਲੱਗਣ ਲੱਗੀ ਹੈ। ਆਪਾਂ ਗੱਲ ਕਰਦੇ ਹਾਂ, ਇੱਧਰ ਆਗੂ ਸਾਹਿਬਾਨ ਖੜੇ ਨੇ ਜਿਹੜੇ ਇਹਨਾਂ ਜਥੇਬੰਦੀਆਂ ਦੀ ਅਗਵਾਈ ਕਰ ਰਹੇ ਨੇ। ਸੰਯੁਕਤ ਮੋਰਚੇ ਦੇ ਸੱਦੇ ਤੇ ਚਾਰ ਸੌ ਤੋਂ ਵੱਧ ਜਥੇਬੰਦੀਆਂ ਨੇ ਪੂਰਾ ਭਾਰਤ ਅੱਜ ਚੀਥਾਂ ਬੰਦ ਕਰ ਦਿੱਤੀਆਂ। ਮੋਦੀ ਸਰਕਾਰ ਅੱਜ ਰਹਿ ਰਹਿ ਕੇ ਸੋਚਣ ਲਈ ਮਜਬੂਰ ਹੋ ਰਹੀ ਹੈ ਕਿ ਇਹ ਹੋ ਕੀ ਰਿਹਾ। ਆਪਾਂ ਗੱਲ ਕਰਦੇ ਹਾਂ, ਤੁਹਾਡਾ ਸੱਦਾ ਸੀਗਾ ਜੀ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਅੱਜ ਤੁਹਾਡੇ ਨਾਲ ਆਈਆਂ?
ਸਾਡੇ ਨਾਲ ਜਿਹੜੀਆਂ ਅੱਜ ਜਥੇਬੰਦੀਆਂ ਮੋਗੇ 'ਚ ਸ਼ਾਮਲ ਹੈ, ਮੋਗੇ ਦੀਆਂ ਸੌ ਪਰਸੈਂਟ ਜਥੇਬੰਦੀਆਂ, ਚਾਹੇ ਕੋਈ ਮਜ਼ਦੂਰਾਂ ਦੀ ਆ, ਚਾਹੇ ਕੋਈ ਮੁਲਾਜ਼ਮਾਂ ਦੀ ਆ, ਚਾਹੇ ਕੋਈ ਵਿਦਿਆਰਥੀਆਂ ਦੀ ਆ, ਚਾਹੇ ਟੈਂਪੂ ਯੂਨੀਅਨ ਆ, ਚਾਹੇ ਟਰੱਕ ਯੂਨੀਅਨ ਹੈ, ਹੈਂ ਚਾਹੇ ਹੈਗੇ ਆ ਆਪਣੇ ਆੜ੍ਹਤੀ ਹੈਗੇ ਆ, ਮਤਲਬ ਲਗਭਗ ਸਾਰੀਆਂ ਜਥੇਬੰਦੀਆਂ, ਟੀਚਰਾਂ ਦੀਆਂ ਵੀ ਸਾਰੀਆਂ ਜਥੇਬੰਦੀਆਂ। ਸਾਰੀਆਂ।
ਕਿੰਨਾ ਕੁ ਸਫਲ ਮੰਨਦੇ ਹੋ ਅੱਜ ਦਾ ਬੰਦ?
ਅੱਜ ਦਾ ਬੰਦ ਅਸੀਂ ਮੰਨਦੇ ਆ ਵੀ ਸੌ ਪਰਸੈਂਟ ਸਫਲ ਆ। ਇਹੋ ਜਿਹਾ ਤਾਂ ਬੰਦ ਜਿਹੜਾ ਅੱਜ ਹੋਇਆ, ਚਾਹੇ ਦਿੱਲੀ ਵਾਲਾ ਘੋਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕਾਲ ਦਿੱਤੀ ਸੀ, ਉਦੋਂ ਬੰਦ ਹੋਇਆ ਸੀ, ਜਾਂ ਆ ਹੋਇਆ, ਸਾਡੇ ਤਾਂ ਸੱਤਰ ਸਾਲ ਦੀ ਉਮਰ 'ਚ ਆ ਸਭ ਤੋਂ ਸਖਤ ਜਿਹੜਾ ਬੰਦ ਹੋਇਆ। ਤੇ ਇਹੋ ਜਿਹਾ ਬੰਦ ਜਿਹੜਾ ਹੈਗਾ ਉਹ ਮੋਦੀ ਸਰਕਾਰ ਦੀ ਹੋਸ਼ ਟਿਕਾਉਣ ਲਿਆਉਣ ਲਈ ਕਾਫੀ ਆ।
ਪ੍ਰਧਾਨ ਜੀ, ਸੰਯੁਕਤ ਕਿਸਾਨ ਮੋਰਚੇ ਦੀ ਤਾਕਤ ਨੂੰ ਅੱਜ ਹੋਰ ਵੱਡਾ ਹੁਲਾਰਾ ਮਿਲਿਆ ਮੰਨਦੇ ਹੋ?